ਸਰ, ਜਿਹੜੇ ਦੋ ਟੈਕਨੀਕਲ ਗਰੇਵਾਲ ਸਾਹਿਬ ਤੇ ਖਹਿਰਾ ਸਾਹਿਬ ਟੈਕਨੀਕਲੀਆਂ ਦਾ ਸਾਰੇ ਦੱਸ ਗਏ,
ਜੀ।
ਜਿਵੇਂ ਤੁਸੀਂ ਪਹਿਲਾਂ ਸ਼ੇਰ ਸਿੰਘ ਨੂੰ ਕਿਹਾ ਸੀ ਵੀ ਟੈਕਨੀਕਲ ਇਸ਼ੂ ਹੈ ਜੀ, ਪਰ ਜਿਹੜੇ ਰਵੀ ਸਿੱਖ ਬੋਲ ਕੇ ਗਏ ਨੇ ਜੀ,
ਹੂੰ ਜੀ,
ਉਹ ਇੱਕ ਆਮ ਆਦਮੀ ਦੀ ਆਵਾਜ਼ ਹੈ ਜੀ। ਆਮ ਆਦਮੀ ਵਾਸਤੇ ਉਹਨਾਂ ਨੇ ਗੱਲ ਕੀਤੀ ਹੈ ਵੀ ਜਿਹੜੇ ਉਹ ਤੁਸੀਂ ਉਹਨਾਂ ਨੂੰ ਪੁੱਛਿਆ, ਹਾਲਾਂਕਿ ਤੁਹਾਨੂੰ ਪਤਾ ਵੀ ਉਹ ਵੀ ਨਹੀਂ ਬੋਲਣਾ ਚਾਹੁੰਦੇ ਤੇ ਤੁਸੀਂ ਬੁਲਾਉਣਾ ਚਾਹੁੰਦੇ ਸੀ,
ਜੀ,
ਪਰ ਕੀ ਹੈ ਇਹ ਜਿਹੜਾ ਵੀ ਹੈਗਾ ਇਹ ਆਪਦੇ ਵਿਰੋਧੀਆਂ ਵਾਸਤੇ ਆਇਆ।
ਹਾਂ।
ਕਾਨੂੰਨ ਨੂੰ ਕਹਿੰਦੇ ਪਹਿਲਾਂ ਵੀ ਹੈਗਾ ਸੀ, ਸਭ ਕੁਝ ਹੈਗਾ ਸੀ।
ਹੂੰ
ਇਹ ਜਿਹੜੇ ਲੋਕ ਤੁਹਾਡੇ ਤੋਂ ਵੱਖ ਰਾਏ ਰੱਖਦੇ ਨੇ, ਤੁਹਾਡੇ ਤੋਂ ਵੱਖ ਲੀਹ ਪਾੜਦੇ ਨੇ, ਤੁਹਾਡੇ ਵਿਚਾਰਾਂ ਅਨੁਸਾਰ ਉਹ ਨਹੀਂ ਚੱਲਦੇ, ਤੁਹਾਡੀਆਂ ਇੱਛਾਵਾਂ ਅਨੁਸਾਰ ਉਹ ਤੁਹਾਡੇ ਨਹੀਂ ਚੱਲਦੇ, ਆਪਦੀਆਂ ਮਤਲਬ ਉਹਨਾਂ ਦੇ ਮੋਟਿਵਸ ਨੇ, ਬੇਸ਼ੱਕ ਉਹ ਨੇਸ਼ਨ ਹੈ।
ਹੂੰ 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 ਹੂੰ
ਮਤਲਬ ਜਿਵੇਂ ਹੁਣ ਤੁਸੀਂ ਇੱਕ ਗੱਲ ਦੇਖਿਆ, ਤੁਸੀਂ ਉਦੋਂ ਹੱਸੇ ਜੀ ਜਦੋਂ ਗਰੇਵਾਲ ਸਾਹਿਬ ਨੇ ਕਿਹਾ ਸੀ ਵੀ ਸਭ ਤੋਂ ਪਹਿਲਾਂ ਜਿਹੜਾ ਦੇਸ਼ ਧਰੋਹ ਦਾ ਕਾਨੂੰਨ ਸੀ ਉਹ ਮਾਸਟਰ ਤਾਰਾ ਸਿੰਘ ਤੇ ਲਾਇਆ ਗਿਆ
ਹੂੰ ਜੀ, ਜੀ ਜੀ,
ਹੈਲੋ, ਜਿਹੜਾ ਕਿ ਬਣਦਾ ਨਹੀਂ ਸੀ ਜੀ, ਜਿਹੜਾ ਕਿ ਬਣਦਾ ਨਹੀਂ ਸੀ ਵੀ ਕਾਨੂੰਨ ਦੇ ਅਨੁਸਾਰ ਉਹੀ ਕੁਛ ਹੈ।
ਜੀ,
ਦੇਖੋ ਲੋਕ ਜਿਹੜੇ ਥਾਣੇ 'ਚ ਰਹਿ ਕੇ ਆਏ ਨੇ, ਜਿਨ੍ਹਾਂ ਦਾ ਰਿਮਾਂਡ ਲਿਆ ਜਾਂਦਾ ਹੈ, ਉਹਨਾਂ ਨੂੰ ਪਤਾ ਜਾਂਦਾ ਵੀ ਦੋ ਦਿਨ ਦਾ, ਚਾਰ ਦਿਨ ਦਾ ਕਿੰਨਾ ਰਿਮਾਂਡ ਹੈ।
ਹੂੰ
ਉਹ ਪੰਦਰਾਂ ਤੋਂ ਤੁਸੀਂ ਤਿੰਨ ਮਹੀਨਿਆਂ ਤੱਕ ਜਿਨ੍ਹਾਂ ਦਾ ਰਿਮਾਂਡ ਵਧਾਤਾ ਜੀ, ਇੱਕ ਬੰਦਾ ਤਿੰਨ ਮਹੀਨਿਆਂ ਦੇ ਵਿੱਚ ਇੱਕ ਥਾਣੇ ਦੇ ਵਿੱਚ ਉਹਦੀ ਕੀ ਹੋਊਗੀ?
ਹੂੰ
ਸਾਰਾ ਇਹ ਪੁਲੀਸ-ਸਟੇਟ ਬਣਾ ਰਹੇ ਨੇ ਜੀ। ਇੱਕ ਮੈਂ ਥੋੜੀ ਤੁਹਾਨੂੰ ਇੱਕ ਉਦਾਹਰਨ ਦੇਣੀ ਚਾਹੁੰਦਾ।
ਹੂੰ
ਜਦੋਂ ਗੁਜਰਾਤ ਦੇ ਵਿੱਚ ਸੀ ਜੀ ਇਹ ਦੋ ਹਜ਼ਾਰ ਤਿੰਨ ਦੇ ਵਿੱਚ ਇਹਨਾਂ ਦੀ ਇੱਕ ਹੋਮ ਮਿਨਿਸਟਰ ਦਾ ਕਤਲ ਹੋ ਗਿਆ ਸੀ
ਜੀ।
ਉਹ ਹੋਮ ਮਿਨਿਸਟਰ ਦੀ ਦੇਹ ਸਵੇਰੇ ਉਹਨੂੰ ਗੋਲੀਆਂ ਮਾਰਤੀਆਂ ਦੇ ਦੋ ਘੰਟੇ ਉਹਦੀ ਗੱਡੀ ਦੇ ਵਿੱਚ ਪਈ ਰਹੀ ਹੈ, ਕਿਸੇ ਨੇ ਪੁੱਛਿਆ ਨਹੀਂ, ਅੱਜ ਤੱਕ ਉਹਦਾ ਇਹ ਨਹੀਂ ਪਤਾ ਲੱਗਿਆ ਕਿਹਨੇ ਮਾਰਿਆ, ਕੌਣ ਹੋਇਆ, ਕੀ ਹੋਣਾ।
ਹਾਂ ਹਾਂ ਹੂੰ ਹੂੰ
ਉਸ ਤਰ੍ਹਾਂ ਦੀ ਪੁਲੀਸ-ਸਟੇਟ ਇਹ ਬਣ ਰਹੀ ਹੈ
ਇਸੇ ਕਰਕੇ ਡਿਸਕਸ਼ਨ ਕਰ ਰਹੇ ਹਾਂ ਜੀ, ਔਰ ਸਾਡਾ ਜਿਹੜਾ ਤੁਸੀਂ ਵੇਖਿਆ ਹੋਣਾ ਸਬਜੈਕਟ ਵੀ ਇਹੋ ਹੀ ਆ ਕਿ ਇਹਦੇ ਨਾਲ ਸਿਸਟਮ 'ਚ ਬਿਹਤਰੀ ਆਊਗੀ ਜਾਂ ਹੋਰ ਪੁਲਿਸ ਨੂੰ ਪਾਵਰਸ ਮਿਲ ਰਹੀਆਂ ਵਾ।
ਜਿਹੜੀ। ਹਾਂ, ਜਿਹੜੇ ਇਹ ਕਾਨੂੰਨ ਨੇ ਨਾ, ਹਾਂ ਇਹ ਕਾਨੂੰਨ ਨੇ ਜਿਹੜੇ ਪੁਲਿਸ ਦੇ ਨਹੀਂ, ਮਤਲਬ ਉਸ ਤਰ੍ਹਾਂ ਦੀਆਂ ਨਹੀਂ ਰੱਖੀਆਂ ਜਾ ਰਹੀਆਂ। ਜਿਵੇਂ ਤੁਸੀਂ ਅੰਦਰ ਰਾਏ ਦਾ ਦੇਖਿਆ, ਉਹ ਦੇਖਿਆ ਵੀ ਤੁਸੀਂ ਕਿਸੇ ਦੇ ਮਰਜ਼ੀ ਜੇ ਕੁਝ ਬੋਲਣਾ, ਜਿਹੜੀ ਇੱਕ ਇੱਕ ਸ਼ਾਇਦ ਜਸਟਿਸ ਸੋਢੀ ਤੇ ਉਹਨਾਂ ਨੇ ਕਿਹਾ ਸੀ ਵੀ ਆਹ WhatsApp ਜਾਂ ਜਿਹੜੀ ਮਤਲਬ ਕਮਿਊਨੀਕੇਸ਼ਨ ਹੈਗੀ ਆਪਣੇ ਸੋਸ਼ਲ ਮੀਡੀਆ ਤੇ ਵੀ ਹੋ ਜਾਊ ਜੀ, ਹੈਗਾ ਬਥੇਰਿਆਂ ਤੇ ਕੀਤਾ ਜੀ।
ਜੀ।